ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਅੱਜ ਅਸੀਂ ਤੁਹਾਨੂੰ ਇੱਕ ਐਸੇ ਤਹਿਸੀਲਦਾਰ ਦੀ ਕਹਾਣੀ ਸੁਣਾਵਾਂਗੇ, ਇੱਕ ਐਸੇ ਤਹਿਸੀਲਦਾਰ ਦੀ ਇਮਾਨਦਾਰੀ ਬਾਰੇ ਦੱਸਾਂਗੇ ਜਿਹੜਾ ਕਿ ਸਰਕਾਰ ਦੇ ਧੱਕੇ ਦੇ ਅੱਗੇ ਸਸਪੈਂਡ ਹੋ ਜਾਂਦਾ ਹੈ। ਉਹ ਤਹਿਸੀਲਦਾਰ ਜਿਸ ਨੂੰ ਸਰਕਾਰ ਧੱਕੇ ਨਾਲ ਸਸਪੈਂਡ ਕਰ ਦਿੰਦੀ ਏ, ਉਸ ਤਹਿਸੀਲਦਾਰ ਦੇ ਬਾਰੇ ਜੋ ਸਾਨੂੰ ਜਾਣਕਾਰੀ ਮਿਲੀ ਅਸੀਂ ਤੁਹਾਡੇ ਨਾਲ ਉਹ ਸਾਂਝੀ ਕਰਾਂਗੇ। ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਤੇ ਜੋ ਚੈਨਲ ਤੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਲਾਈਕ ਜ਼ਰੂਰ ਕਰਨਾ ਉਸ ਤਹਿਸੀਲਦਾਰ ਦੇ ਬਾਰੇ ਜੋ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ। ਜਿਵੇਂ ਹੀ ਤਹਿਸੀਲਦਾਰਾਂ ਦੀ ਹੜਤਾਲ ਸ਼ੁਰੂ ਹੋਈ, Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਕਿ ਇਹਨਾਂ ਤਹਿਸੀਲਦਾਰਾਂ ਨੂੰ ਚੇਤਾਵਨੀ ਦਿੱਤੀ ਕਿ ਜਾਂ ਤਾਂ ਤੁਸੀਂ ਆਪਣੀਆਂ ਡਿਊਟੀਆਂ ਤੇ ਪਰਤ ਆਓ ਜਾਂ ਫਿਰ ਇਸ ਤੋਂ ਬਾਅਦ ਤੁਹਾਨੂੰ ਮੁਬਾਰਕਾਂ ਹੋਣ ਕਿ ਤੁਸੀਂ ਹੋਰ ਕੋਈ ਵੀ ਆਪਣੀ ਜਗ੍ਹਾ ਜੁਆਇਨ ਲਈ ਚੁਣ ਸਕਦੇ ਜੇ। ਸੋ ਉਹਨਾਂ ਤਹਿਸੀਲਦਾਰਾਂ ਦੇ ਵਿੱਚੋਂ ਇੱਕ ਐਸਾ ਤਹਿਸੀਲਦਾਰ ਸੀ ਜਿਹੜਾ ਤਹਿਸੀਲ ਗੁਰੂਹਰਸਹਾਏ, ਜੋ ਬਾਰਡਰ ਏਰੀਆ, ਬਾਰਡਰ ਪੱਟੀ ਦੇ ਉੱਪਰ ਵਸੀ ਤਹਿਸੀਲ ਹੈ ਔਰ ਪਛੜਿਆ ਜ਼ਿਲ੍ਹਾ ਫਿਰੋਜ਼ਪੁਰ, ਜਿਸ ਦੀ ਤਹਿਸੀਲ ਗੁਰੂਹਰਸਹਾਏ ਔਰ ਉਸ ਦੇ ਵਿੱਚ ਡਿਊਟੀ ਕਰਦੇ ਸੀ। ਜਿਹੜੇ ਉਹ ਤਹਿਸੀਲਦਾਰ ਜਿਨ੍ਹਾਂ ਕੋਲ ਆਪਣੀ ਖੁਦ ਦੀ ਗੱਡੀ ਵੀ ਨਹੀਂ ਔਰ ਇੱਕ ਸਰਕਾਰੀ ਟ੍ਰੇਨ ਦੇ ਉੱਪਰ ਉਹ ਸਫ਼ਰ ਕਰਕੇ ਸੂਬੇ ਜਲੰਧਰ ਤੋਂ ਫਿਰੋਜ਼ਪੁਰ ਆਉਂਦੇ ਸੀ ਔਰ ਫਿਰੋਜ਼ਪੁਰ ਤੋਂ ਗੁਰੂਹਰਸਹਾਏ ਪਹੁੰਚਦੇ ਸੀ। ਸੋ ਉਸ ਤਹਿਸੀਲਦਾਰ ਨੂੰ ਵੀ ਜਿਹੜਾ ਕਿ ਸਸਪੈਂਡ ਕਰ ਦਿੱਤਾ ਗਿਆ। ਉਹ ਤਹਿਸੀਲਦਾਰ ਸਰਦਾਰ ਰਜਿੰਦਰ ਸਿੰਘ, ਜੋ ਤਹਿਸੀਲ ਫਿਰੋਜ਼ਪੁਰ ਅਤੇ ਗੁਰੂਹਰਸਹਾਏ ਵਿਖੇ ਸੇਵਾਵਾਂ ਨਿਭਾ ਰਿਹਾ ਸੀ। ਸੋ ਇਹ ਟ੍ਰੇਨ ਤੇ ਜਲੰਧਰ ਤੋਂ ਫਿਰੋਜ਼ਪੁਰ ਆਉਂਦੇ ਸਨ, ਸਮੇਂ ਸਿਰ ਹੀ ਇਹ ਆਪਣੇ ਦਫ਼ਤਰ ਪਹੁੰਚ ਜਾਂਦੇ ਸਨ। ਨੌ ਵਜੇ ਦਫ਼ਤਰ ਪਹੁੰਚਦੇ ਤੇ ਪੰਜ ਵਜੇ ਤੱਕ ਇਹ ਦਫ਼ਤਰ ਦੇ ਵਿੱਚ ਰਹਿੰਦੇ ਔਰ ਫੀਲਡ ਵਿੱਚ ਆਪਣੀ ਡਿਊਟੀ ਕਰਦੇ। ਪੂਰਾ ਮਾਲ ਮਹਿਕਮਾ ਅਤੇ ਆਮ ਲੋਕ ਇਹਨਾਂ ਦੇ ਨਾਲ ਜਿਨ੍ਹਾਂ ਦਾ ਵਾਹ ਪਿਆ, ਉਹ ਇਹਨਾਂ ਦੀ ਇਮਾਨਦਾਰੀ ਦੀ ਗਵਾਹੀ ਭਰਦੇ ਨੇ। ਸੋ ਇਹਨਾਂ ਨੇ ਕਦੇ ਵੀ ਇੱਕ ਰੁਪਈਆ ਰਿਸ਼ਵਤ ਨਹੀਂ ਲਈ ਅਤੇ ਲੋਕਾਂ ਦੇ ਕੰਮ ਸਮੇਂ ਸਿਰ ਕਰਦੇ ਸਨ। ਜੋ ਵੀ ਸਰਕਾਰੀ ਫੀਸ ਹੁੰਦੀ ਸੀ ਉਸ ਦੀ ਸਪੈਸ਼ਲ ਰਸੀਦ ਕੱਟਦੇ ਸਨ। ਫਿਰ ਇਹਨਾਂ ਨੇ ਆਪਣੇ ਨਾਲ ਕਦੇ ਵੀ ਕੋਈ ਪ੍ਰਾਈਵੇਟ ਬੰਦਾ ਕੰਮ ਕਰਨ ਵਾਸਤੇ ਨਹੀਂ ਰੱਖਿਆ। ਦੋ ਤਹਿਸੀਲਾਂ ਦਾ ਕੰਮ ਪੂਰੀ ਲਗਨ ਨਾਲ ਇਹ ਸੰਭਾਲ ਰਹੇ ਸਨ। ਜਦੋਂ ਕਿ ਚਾਰ ਤਿੰਨ ਦੋ ਹਜ਼ਾਰ ਪੱਚੀ ਨੂੰ Punjab ਸਰਕਾਰ ਨੇ ਇਹਨਾਂ ਨੂੰ ਸਸਪੈਂਡ ਕਰਨ ਦੇ ਹੁਕਮ ਦੇ ਦਿੱਤੇ। ਸੋ ਅੱਜ ਉਸ ਤਹਿਸੀਲਦਾਰ ਦੇ ਜਿਹੜਾ ਕਿ ਲੋਕ ਗੱਲਾਂ ਕਰ ਰਹੇ ਨੇ। Punjab ਸਰਕਾਰ ਨੇ ਸਸਪੈਂਡ ਕਰ ਦਿੱਤਾ, ਸਭ ਨੂੰ ਇਹਨਾਂ ਦੇ ਨਾਲ ਜਿਹੜਾ ਖੜਨ ਲਈ ਹੁਣ ਸਾਰੇ ਮਾਲ ਮਹਿਕਮੇ ਦੇ ਜੋ ਅਫਸਰ ਨੇ, ਜੋ ਅਧਿਕਾਰੀ ਨੇ, ਉਹ ਵੀ ਸੋਚ ਰਹੇ ਨੇ ਕਿ ਅੱਜ ਸਾਨੂੰ ਇੱਕ ਸਹੀ ਇਨਸਾਨ ਦੇ ਨਾਲ ਖੜ੍ਹ ਕੇ ਆਵਾਜ਼ ਚੱਕਣੀ ਚਾਹੀਦੀ ਹੈ। ਜੋ ਸਹੀ ਇਨਸਾਨ ਹੁੰਦਾ ਉਸ ਨਾਲ ਹੀ ਹਮੇਸ਼ਾ ਧੱਕਾ ਹੁੰਦਾ ਹੈ। ਜੋ ਸੱਚ ਦੇ ਰਾਹ 'ਤੇ ਚੱਲਦਾ ਹੈ, ਉਹ ਸਾਡੇ ਪਿੱਛੇ ਗੁਰੂਆਂ ਤੋਂ ਲੈ ਕੇ ਅਸੀਂ ਦੇਖ ਲਈਏ, ਹਮੇਸ਼ਾ ਹੀ ਜੋ ਸੱਚਾਈ 'ਤੇ ਔਰ ਸੱਚ ਬੋਲਣ 'ਤੇ ਚੱਲਦਾ, ਉਸ ਨੂੰ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ। ਮੁਗਲ ਸਰਕਾਰ ਦੇ ਸਮੇਂ ਸਾਡੇ ਗੁਰੂਆਂ ਨਾਲ ਧੱਕੇਸ਼ਾਹੀ ਹੋਈ, ਗੁਰੂਆਂ ਨੂੰ ਆਪਣੇ ਪਰਿਵਾਰ ਗਵਾਉਣੇ ਪਏ, ਕੌਮ ਦੀ ਖਾਤਰ ਧੱਕਾ ਚੱਲਿਆ। ਸੋ ਉਹੀ ਧੱਕਾ ਹੁਣ ਵੀ ਜੋ ਕਿ ਸੱਚ ਬੋਲਦਾ ਹੈ, ਇਹ ਜੋ ਸਮੇਂ ਦੀਆਂ ਹਕੂਮਤਾਂ ਹੁੰਦੀਆਂ ਨੇ, ਜੋ ਸਰਕਾਰਾਂ ਹੁੰਦੀਆਂ ਨੇ, ਉਹ ਧੱਕਾ ਕਰਦੀਆਂ ਨੇ। ਪਰ ਇਹ ਜਿਹੜਾ ਤਹਿਸੀਲਦਾਰ ਦੇ ਨਾਲ ਅੱਜ ਲੋਕ ਔਰ ਜਿਹੜੇ ਉਹਨਾਂ ਦੇ ਮਾਲ ਮਹਿਕਮੇ ਦੇ ਅਫਸਰ, ਹੋਰ ਅਫਸਰ ਜਿਨ੍ਹਾਂ ਨੇ ਉਹਨਾਂ ਨੂੰ ਬਹੁਤ ਨੇੜੇ ਹੋ ਕੇ ਦੇਖਿਆ ਕਿ ਇੱਕ ਐਸਾ ਇਮਾਨਦਾਰ ਇਨਸਾਨ ਜਿਸ ਨੇ ਕਦੀ ਵੀ ਇੱਕ ਰੁਪਈਆ ਰਿਸ਼ਵਤ ਨਹੀਂ ਲਈ ਔਰ ਕਦੇ ਕਿਸੇ ਨੂੰ ਨਿਰਾਸ਼ ਨਹੀਂ ਕੀਤਾ। ਜੋ ਵੀ ਇਨਸਾਨ ਇਹਨਾਂ ਨੂੰ ਜਾ ਕੇ ਕੰਮ ਬਾਰੇ ਦੱਸਦਾ ਸੀ, ਉਹਨਾਂ ਦਾ ਕੰਮ ਖੁਦ ਜਿਹੜਾ ਆਵਾਜ਼ ਮਾਰ ਕੇ ਕਹਿੰਦਾ ਕਰਨ ਵਾਸਤੇ ਕਹਿੰਦੇ ਸੀ। ਸੋ ਉਸ ਰਜਿੰਦਰ ਸਿੰਘ ਤਹਿਸੀਲਦਾਰ ਦੇ ਉੱਪਰ ਜੋ ਇਨਸਾਫ ਲਈ ਲੋਕਾਂ ਨੇ ਆਵਾਜ਼ ਚੱਕੀ ਏ, ਸਹੀ ਬੰਦੇ ਹਮੇਸ਼ਾ ਧੱਕੇ ਦਾ ਸ਼ਿਕਾਰ ਹੁੰਦੇ ਹਨ। ਸੋ ਇਸ ਇਮਾਨਦਾਰ ਤਹਿਸੀਲਦਾਰ ਦੇ ਨਾਲ ਜੋ ਧੱਕਾ ਹੋਇਆ, ਸਰਕਾਰ ਨੂੰ ਇਸ ਇਮਾਨਦਾਰ ਇਨਸਾਨ ਨੂੰ ਦੁਬਾਰਾ ਡਿਊਟੀ 'ਤੇ ਜਿਹੜਾ ਕਿ ਭੇਜਣਾ ਚਾਹੀਦਾ ਔਰ ਜੋ ਮਾਲ ਮਹਿਕਮੇ ਦੇ ਵਿੱਚ ਇਹਨਾਂ ਦੇ ਬਾਰੇ ਜਾਣਕਾਰੀ ਲੈ ਲੈਣੀ ਚਾਹੀਦੀ ਹੈ ਕਿ ਇਹਨਾਂ ਨੇ ਕਿੰਨਾ ਸਮਾਂ ਹੋ ਗਿਆ ਔਰ ਇਹਨਾਂ ਨੇ ਕੀ ਪ੍ਰੋਪਰਟੀ ਬਣਾਈ ਹੈ। ਜੋ ਰਿਸ਼ਵਤ ਤੌਰ 'ਤੇ ਇਲਜ਼ਾਮ ਲੱਗੇ ਹੋਏ ਨੇ ਕਿ ਇਹ ਰਿਸ਼ਵਤ ਦੇ ਨਾਲ ਖੜ੍ਹਦੇ ਸੀ, ਜਿਹੜੇ ਰਿਸ਼ਵਤ ਲਈ ਬੰਦੇ ਫੜੇ ਗਏ ਨੇ ਉਹਨਾਂ ਦੇ ਹੱਕ ਵਿੱਚ ਇਹਨਾਂ ਨੇ ਧਰਨੇ ਲਾਏ ਸੀ। ਲੇਕਿਨ ਜੋ ਯੂਨੀਅਨ ਹੁੰਦੀਆਂ ਨੇ, ਜਦੋਂ ਕਿਸੇ ਵੀ ਮਹਿਕਮੇ 'ਚ ਯੂਨੀਅਨ ਬਣਦੀ ਹੈ, ਉਹਨਾਂ ਦੇ ਪਿੱਛੇ ਸਾਰੇ ਹੀ ਯੂਨੀਅਨ ਵਾਲੇ ਮੈਂਬਰਾਂ ਨੂੰ ਜਾਣਾ ਪੈਂਦਾ ਹੈ। ਸੋ ਧੱਕੇਸ਼ਾਹੀ ਦਾ ਇਹ ਸ਼ਿਕਾਰ ਹੋਏ ਤਹਿਸੀਲਦਾਰ ਰਜਿੰਦਰ ਸਿੰਘ, ਜਿਨ੍ਹਾਂ ਨੂੰ ਜਿਹੜਾ ਸਸਪੈਂਡ ਕੀਤਾ ਗਿਆ, ਉਹਨਾਂ ਦੇ ਬਾਰੇ ਤੁਸੀਂ ਵੀ ਇੱਕ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਰਜਿੰਦਰ ਸਿੰਘ ਤਹਿਸੀਲਦਾਰ ਕਿਸ ਤਰ੍ਹਾਂ ਦੇ ਇਨਸਾਨ ਸੀ।